ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ। ਆਪਾਂ ਗੱਲ ਕਰਦੇ ਆ ਖਰੀ, ਇਹ ਸਾਰੇ ਇੱਕੋ ਜਿਹੇ ਨੇ। ਇਹਨਾਂ ਦਾ ਜਿੱਥੇ ਦਾਅ ਲੱਗਦਾ, ਤੁਸੀਂ ਅੰਨ੍ਹੇ ਭਗਤ ਜਿਹੜੀ ਮਰਜ਼ੀ ਪਾਰਟੀ ਦੇ ਬਣ ਜਾਓ, ਪਰ ਮੈਂ ਕਹੂੰਗਾ ਇਹਨਾਂ ਦਾ ਜਿੱਥੇ ਦਾਅ ਜਿਵੇਂ ਫੱਬਦਾ ਇਹ ਉਵੇਂ ਫਬਾ ਲੈਂਦੇ ਨੇ। ਜੇਕਰ ਕਿਤੋਂ ਇਹਨਾਂ ਨੇ ਜਦੋਂ ਪੰਜਾਬ 'ਚ ਵੋਟਾਂ ਲੈਣੀਆਂ ਹੁੰਦੀਆਂ ਨੇ, ਉਦੋਂ ਇਹ ਯੂਪੀ ਬਿਹਾਰ ਵਾਲਿਆਂ ਖਿਲਾਫ ਵੀ ਬੋਲ ਲੈਂਦੇ ਨੇ ਸਾਰੇ ਹੀ, ਤੇ ਜਦੋਂ ਇਹਨਾਂ ਨੇ ਬਿਹਾਰ 'ਚ ਜਾ ਕੇ ਵੋਟਾਂ ਲੈਣੀਆਂ ਨੇ, ਫਿਰ ਇਹ ਉਹਨਾਂ ਦੇ ਪੱਖ 'ਚ ਬੋਲਦੇ, ਪੰਜਾਬ ਵਾਲਿਆਂ ਨੂੰ ਵੀ ਪਿੱਛੇ ਛੱਡ ਸਕਦੇ ਹੁੰਦੇ ਨੇ ਸਾਰੇ ਹੀ। ਸੋ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਇਹ ਸਿਰਫ ਵੋਟ ਠੱਗਣੀਆਂ ਪਾਰਟੀਆਂ ਨੇ। ਆ ਕੇਜਰੀਵਾਲ ਸਾਹਿਬ ਜਾ ਕੇ ਬਿਹਾਰ ਦੇ ਵਿੱਚ ਉੱਥੇ ਲੋਕਾਂ ਨੂੰ ਵਾਅਦੇ ਕਰੀ ਜਾਂਦੇ ਨੇ ਵੀ ਪੰਜ ਹਜ਼ਾਰ ਰੁਪਈਆ ਮੈਂ ਬੁਢਾਪਾ ਪੈਨਸ਼ਨ ਦਿਆ ਕਰੂੰਗਾ ਜੇ ਬਿਹਾਰ 'ਚ ਸਾਡੀ ਪਾਰਟੀ ਦਾ ਰਾਜ ਲੈ ਆਊਂ। ਕੇਜਰੀਵਾਲ ਸਾਹਿਬ ਨੂੰ ਪੁੱਛੋ ਵੀ ਇੱਥੋਂ ਵਾਲੇ ਪੰਜਾਬ ਦੇ ਬਜ਼ੁਰਗਾਂ ਨੂੰ ਕਿਹੜੀ ਪੰਜ ਹਜ਼ਾਰ ਬੁਢਾਪਾ ਪੈਨਸ਼ਨ ਲੜਦੀ ਹੈ? ਇੱਥੇ ਦੇ ਲੋ, ਇੱਥੇ ਕਿਉਂ ਨਹੀਂ ਦਿੰਦੇ? ਜਾ ਕੇ ਬਿਹਾਰ ਦੀਆਂ ਔਰਤਾਂ ਨੂੰ ਹੁਣ ਗਰੰਟੀ ਦੇ ਰਹੇ ਆ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਹੋਰੀਂ, ਵੀ ਅਸੀਂ ਤੁਹਾਨੂੰ ਤਿੰਨ ਹਜ਼ਾਰ ਰੁਪਈਆ ਮਹੀਨਾ ਦਿਆ ਕਰਾਂਗੇ ਹਰ ਮਹੀਨੇ। ਔਰ ਕੀ ਪੰਜਾਬ ਦੀਆਂ ਔਰਤਾਂ ਨੂੰ ਜਿਹੜਾ ਹਜ਼ਾਰ ਰੁਪਈਆ ਮਹੀਨਾ ਕਿਹਾ ਸੀ ਉਹ ਦੇਤਾ? ਉਹ ਤਾਂ ਤੁਸੀਂ ਧੇਲਾ ਨਹੀਂ ਦਿੱਤਾ। ਗੱਲ ਸਿੱਧੀ ਸਾਫ਼ ਆ, ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ।